ਪੰਜਾਬ ਦੇ ਵਿੱਚ ਅੱਜ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈਗੀ, ਤਾਂ ਤਸਵੀਰਾਂ ਤੁਹਾਨੂੰ ਮੈਂ ਭੋਗਪੁਰ ਮੰਡੀ ਦੀਆਂ ਦਿਖਾ ਦਿੰਦਾ। ਤੁਸੀਂ ਦੇਖ ਸਕਦੇ ਹੋ ਕਿ ਅੱਜ ਤੋਂ ਜਿਹੜਾ ਬੇਸ਼ੱਕ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈਗੀ। ਹਰੇਕ ਸਾਲ ਜਿਹੜਾ ਅੱਗੇ ਅਕਤੂਬਰ ਦੀ ਪਹਿਲੀ ਤਰੀਕ ਤੋਂ ਜਿਹੜਾ ਸਰਕਾਰੀ ਖਰੀਦ ਜਿਹੜੀ ਸ਼ੁਰੂ ਹੁੰਦੀ ਸੀਗੀ, ਪਰ ਇਸ ਵਾਰ ਮੌਸਮ ਦੇ ਚਲਦਿਆਂ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈਗਾ ਕਿ ਇਸ ਵਾਰ 15 ਦਿਨ ਐਡਵਾਂਸ ਜਿਹੜੀ ਆ ਸਰਕਾਰੀ ਖਰੀਦ ਜਿਹੜੀ ਝੋਨੇ ਦੀ ਸ਼ੁਰੂ ਕਰ ਦਿੱਤੀ ਗਈ ਹੈਗੀ ਆ। ਔਰ ਜਿਹੜਾ ਝੋਨਾ ਹੈਗਾ ਮੰਡੀਆਂ ਦੇ ਵਿੱਚ ਕਿਸਾਨ ਲੈ ਕੇ ਪੁੱਜਣਾ ਸ਼ੁਰੂ ਹੋ ਚੁੱਕੇ ਹੈਗੇ ਔਰ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜਾ ਹੈਗਾ ਕਿਤੇ ਨਾ ਕਿਤੇ ਮੰਡੀ ਪੂਰੀ ਭਰਨੀ ਸ਼ੁਰੂ ਹੋ ਚੁੱਕੀ ਹੈਗੀ। ਔਰ ਕਿਉਂਕਿ ਇਸ ਵਾਰ ਜਿਸ ਤਰੀਕੇ ਦਾ ਮੌਸਮ ਦਾ ਮਿਜ਼ਾਜ ਰਿਹਾ ਹੈਗਾ, ਮੌਸਮ ਦੇ ਕਰਕੇ ਕਿਸਾਨ ਵੀ ਬੜਾ ਪਰੇਸ਼ਾਨ ਰਿਹਾ ਹੈਗਾ, ਕਿਉਂਕਿ ਜ਼ਿਆਦਾਤਰ ਝੋਨਾ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਹੇਠ ਖਰਾਬ ਹੋ ਚੁੱਕਾ ਹੈਗਾ। ਤਾਂ ਹੁਣ ਜੋ ਕਿ ਜਿਹੜੀਆਂ ਉੱਚੀਆਂ ਏਰੀਏ ਦੀਆਂ ਫਸਲਾਂ ਸੀਗੀਆਂ, ਤਾਂ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਪਾਣੀ ਨੇ ਨਹੀਂ ਮਾਰ ਕੀਤੀ, ਤਾਂ ਉੱਥੇ ਜਿਹੜਾ ਹੈਗਾ ਕਿਤੇ ਨਾ ਕਿਤੇ ਬਾਰਿਸ਼ ਦੇ ਕਰਕੇ ਬਹੁਤ ਜ਼ਿਆਦਾ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ। ਔਰ ਹੁਣ ਇਸ ਕਰਕੇ ਕਿਸਾਨ ਜਲਦੀ ਤੋਂ ਜਲਦੀ ਜਿਹੜਾ ਝੋਨਾ ਮੰਡੀਆਂ 'ਚ ਲੈ ਕੇ ਪਹੁੰਚ ਰਹੇ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਜਿਸ ਤਰੀਕੇ ਦੇ ਨਾਲ ਬਾਰਿਸ਼ ਦਾ ਅਲਰਟ ਕੀਤਾ ਜਾ ਰਿਹਾ ਹੈਗਾ, ਤਾਂ ਹੋਰ ਝੋਨਾ ਜਿਹੜਾ ਖਰਾਬ ਨਾ ਹੋ ਸਕੇ ਔਰ ਝਾੜ 'ਤੇ ਅਸਰ ਨਾ ਪੈ ਸਕੇ ਔਰ ਕਿਤੇ ਨਾ ਕਿਤੇ ਕਿਸਾਨਾਂ ਦਾ ਨੁਕਸਾਨ ਨਾ ਹੋ ਸਕੇ। ਹੁਣ ਮੰਡੀਆਂ ਦੇ ਖੁੱਲ੍ਹੇ ਅਸਮਾਨ ਹੇਠ ਜਿਹੜਾ ਝੋਨਾ ਪਿਆ ਹੈਗਾ, ਹੁਣ ਸਰਕਾਰ ਦੇਖਣਾ ਵਾਲੀ ਗੱਲ ਹੈਗੀ ਕਿ ਸਰਕਾਰ ਇਹਨਾਂ ਦੀ ਇਸ ਦੀ ਲਿਫਟਿੰਗ ਜਿਹੜੀ ਆ ਇਸ ਵਾਰ ਕਦੋਂ ਕਰਾਉਂਦੀ ਹੈਗੀ ਔਰ ਜਲਦ ਤੋਂ ਜਲਦ ਸਰਕਾਰ ਨੂੰ ਇਸ ਵਾਰ ਕਰਾਉਣੀ ਚਾਹੀਦੀ ਹੈਗੀ ਆ। ਔਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਪਿਛਲਾ 2024 ਦਾ ਸੀਜ਼ਨ ਰਿਹਾ ਸੀਗਾ, ਤਾਂ ਉਸ ਦੇ ਵਿੱਚ ਝੋਨੇ ਨੂੰ ਸਪੇਸ ਨੂੰ ਲੈ ਕੇ ਗੋਦਾਮਾਂ ਦੇ ਵਿੱਚ ਬੜੀ ਦਿੱਕਤ ਆਈ ਸੀ ਕਿਸਾਨਾਂ ਨੂੰ, ਤਾਂ ਲੰਬਾ ਜਿਹੜਾ ਹੈਗਾ ਇਹ ਸੀਜ਼ਨ ਚੱਲ ਗਿਆ ਸੀਗਾ। ਤਾਂ ਇਸ ਵਾਰ ਜਿਹੜਾ ਕਿਤੇ ਨਾ ਕਿਤੇ ਕਿਸਾਨਾਂ ਨੂੰ ਕਿਸੇ ਤਰੀਕੇ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ, ਸਰਕਾਰ ਵੱਲੋਂ ਇਹ ਦਾਅਵੇ ਕੀਤੇ ਗਏ ਨੇ। ਇਹ ਤਾਂ ਹੁਣ ਬਾਅਦ ਦੀ ਗੱਲ ਹੈ ਕਿ ਕਿੰਨੇ ਕੁ ਦਾਅਵੇ ਜਿਹੜੇ ਆ ਇਹ ਸਰਕਾਰ ਦੇ ਖਰੇ ਨੇ, ਪਰ ਅੱਜ ਤੋਂ ਜਿਹੜਾ ਹੈਗਾ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਣ ਜਾ ਰਹੀ ਹੈਗੀ ਔਰ ਜ਼ਿਮੀਂਦਾਰ ਜਿਹੜੇ ਹੈਗੇ ਆ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਪਹੁੰਚਦੇ ਹੋਏ ਨਜ਼ਰ ਆ ਹੀ ਰਹੇ ਹੈਗੇ ਆ। ਔਰ ਜਿਸ ਤਰੀਕੇ ਦੇ ਨਾਲ ਅਸਮਾਨ ਤੇ ਕਾਲੇ ਬੱਦਲ ਵੀ ਛਾਉਂਦੇ ਆ ਔਰ ਕਿਸਾਨ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਆ, ਕਿਉਂਕਿ ਖਾਸ ਕਰਕੇ ਹੁਣ ਝੋਨੇ ਦੀ ਫਸਲ ਜਿਹੜੀ ਆ ਖੇਤਾਂ ਦੇ ਵਿੱਚੋਂ ਪੱਕੀ ਖੜੀ ਆ, ਜੇਕਰ ਬਾਰਿਸ਼ ਹੁੰਦੀ ਆ ਤਾਂ ਵੱਡਾ ਨੁਕਸਾਨ ਹੋਵੇਗਾ, ਕਿਉਂਕਿ ਜਿਹੜੀ ਫਸਲ ਆ ਉਹ ਕਿਤੇ ਨਾ ਕਿਤੇ ਥੱਲੇ ਡਿੱਗੇਗੀ, ਜਿਸ ਤੋਂ ਬਾਅਦ ਜਿਹੜਾ ਹੈਗਾ ਦਾਣਾ ਜਿਹੜਾ ਉਹ ਕਾਲਾ ਹੁੰਦਾ ਔਰ ਕਿਤੇ ਨਾ ਕਿਤੇ ਝਾੜ ਤੇ ਵੱਡਾ ਅਸਰ ਪੈਂਦਾ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਮੰਡੀਆਂ ਦੇ ਵਿੱਚ ਬੇਸ਼ੱਕ ਅੱਜ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈਗੀ ਆ ਔਰ ਕਿਤੇ ਨਾ ਕਿਤੇ ਜਿਹੜਾ ਝੋਨਾ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਉਹਨਾਂ ਦੀ ਆਮਦ ਜਿਹੜੀ ਆ ਵਧਣੀ ਸ਼ੁਰੂ ਹੋ ਚੁੱਕੀ ਹੈਗੀ ਔਰ ਆਉਣ ਵਾਲੇ ਦਿਨਾਂ ਵਿੱਚ ਵੱਡੀਆਂ ਧਾਂਕਾਂ ਜਿਹੜੀਆਂ ਕਿਤੇ ਨਾ ਕਿਤੇ ਇਹਨਾਂ ਮੰਡੀਆਂ ਦੇ ਵਿੱਚ ਲੱਗਣਗੀਆਂ। ਬਸ ਹੁਣ ਇੱਕੋ ਹੀ ਜਿਹੜਾ ਹੈਗਾ ਫੋਕਸ ਹੋਵੇਗਾ ਸਰਕਾਰ ਦਾ ਕਿ ਜਿਹੜੀ ਲਿਫਟਿੰਗ ਆ ਕਿਤੇ ਨਾ ਕਿਤੇ ਉਹ ਜਲਦ ਕਰਾਈ ਜਾਵੇ, ਜਿਸ ਤਰੀਕੇ ਨਾਲ ਮੌਸਮ ਬਣਦਾ, ਕਿਉਂਕਿ ਮੰਡੀਆਂ ਦੇ ਵਿੱਚ ਝੋਨਾ ਜਿਹੜਾ ਹੈਗਾ ਖਰਾਬ ਨਾ ਹੋ ਸਕੇ।